ਅਗਰ ਅਸੀਂ ਪਾਪ ਤੋਂ ਛੁੱਟ ਕੇ ਪਰਮੇਸ਼ਰ ਦੇ ਵਿੱਚ ਜਾਵਾਂਗੇ ਤੇ ਖੁਦਾ ਤੁਹਾਡੇ ਬੱਚਿਆਂ ਦਾ ਵਾਲ ਵੀ ਵਿੰਗਾ ਹੋਣ ਨਹੀਂ ਦੇਵੇਗਾ। ਪਰ ਉਹਦੀ ਮੰਨਣੀ ਪਏਗੀ, ਉਹਦੀ ਸੁਣਨੀ ਪਏਗੀ। ਉਹ ਚਾਹੁੰਦਾ ਕੀ ਹੈ, ਉਹ ਕਹਿੰਦਾ ਕੀ ਹੈ, ਇਹ ਸਭ ਕੁਝ ਸਾਨੂੰ ਕੀ ਕਰਨਾ ਪਏਗਾ? ਕੰਨ ਲਗਾ ਕੇ ਸੁਣਨਾ ਪਏਗਾ। ਜਦੋਂ ਸੁਣਾਂਗੇ, ਫਿਰ ਆਪਣੇ ਅੰਦਰ ਅਮਲ ਪੈਦਾ ਕਰਾਂਗੇ, ਫਿਰ ਪਰਮੇਸ਼ਰ ਦਾ ਕੰਮ ਤੁਹਾਡੇ ਕੋਲੋਂ ਹੋਵੇਗਾ। ਹਾਲੇਲੂਇਆ।
ਹਾਲੇਲੂਇਆ।
ਸੋ ਲਿਖਿਆ ਹੈ, ਪਰਮੇਸ਼ਰ ਹੀ ਵਧਾਉਣ ਵਾਲਾ ਹੈ। ਫਿਰ?
ਲਾਉਣ ਵਾਲਾ ਅਤੇ ਸਿੰਜਣ ਵਾਲਾ ਦੋਵੇਂ ਇੱਕ ਹਨ।
ਲਾਉਣ ਵਾਲਾ ਤੇ ਪਾਣੀ ਦੇਣ ਵਾਲਾ ਦੋਨੇ ਕੀ ਹੈ? ਇੱਕੋ ਹੀ ਹੈ। ਫਿਰ?
ਪਰ ਹਰੇਕ ਆਪੋ ਆਪਣੀ ਮਿਹਨਤ ਦੇ ਅਨੁਸਾਰ ਆਪੋ ਆਪਣਾ ਫਲ ਪਾਵੇਗਾ।
ਆਪੋ ਆਪਣੀ ਮਿਹਨਤ ਦੇ ਅਨੁਸਾਰ ਆਪਣਾ ਫਲ ਪਾਵੇਗਾ। ਹੁਣ ਕੁਝ ਲੋਕ ਮਸੀਹ ਨੂੰ ਨਹੀਂ ਜਾਣਦੇ ਤੇ ਉਹ ਆਪਣੇ ਦੋਸਤ ਦੀ ਵਜ੍ਹਾ ਦੇ ਨਾਲ ਆਏ ਹੁੰਦੇ ਆ ਜਾਂ ਆਪਣੇ ਰਿਸ਼ਤੇਦਾਰਾਂ ਦੀ ਵਜ੍ਹਾ ਦੇ ਨਾਲ ਆਏ ਹੁੰਦੇ ਆ, ਜਾਂ ਕੋਈ ਗਵਾਂਢੀ ਇੱਕ ਦੂਸਰੇ ਨੂੰ ਦੱਸਦਾ ਹੈ ਕਿ ਦੇਖ, ਪਰਮੇਸ਼ਵਰ ਨੇ ਮੇਰੀ ਜੀਵਨ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਕੀਤੇ ਆ, ਚੱਲ ਤੂੰ ਵੀ ਚਰਚ ਜਾ। ਇਸ ਦਾ ਮਤਲਬ ਕੀ ਹੈ? ਨਾ ਸਿੰਜਣ ਵਾਲਾ ਕੁਝ ਹੈ ਤੇ ਨਾ ਲਾਉਣ ਵਾਲਾ ਕੁਝ ਹੈ। ਕੌਣ ਦੇਣ ਵਾਲਾ ਹੈ? ਪਰਮੇਸ਼ਰ ਯਹੋਵਾ। ਲਿਖਿਆ, ਸਾਰੇ ਹੀ ਆਪੋ ਆਪਣੀ ਮਿਹਨਤ ਦਾ ਕੀ ਪਾਉਣਗੇ? ਫਲ ਪਾਵੇਗਾ। ਫਿਰ?
ਕਿਉਂ ਜੋ ਅਸੀਂ ਕੰਮ ਕਰਨ ਵਿੱਚ ਪਰਮੇਸ਼ਰ ਦੇ ਸਾਂਝੀ ਹਾਂ।
ਕਿਉਂ ਜੋ ਅਸੀਂ ਕੰਮ ਕਰਨ ਵਿੱਚ ਪਰਮੇਸ਼ਰ ਦੇ ਕੀ ਆ? ਸਾਂਝੀ ਹਾਂ। ਯੀਸ਼ੂ ਮਸੀਹ ਦੇ ਬਾਰਾਂ ਚੇਲੇ ਸੀ ਔਰ ਦੇਖੋ, ਬਾਰਾਂ ਨੇ ਓਨਾ ਕੰਮ ਨਹੀਂ ਕੀਤਾ ਜਿੰਨਾ ਪੌਲਸ ਨੇ ਇਕੱਲੇ ਨੇ ਕੀਤਾ। ਪੌਲਸ ਨੇ ਚੌਦਾਂ ਪੱਤਰੀਆਂ ਲਿਖੀਆਂ ਔਰ ਨਾਲ ਹੀ ਨਾਲ ਉਹਨੇ ਚੌਦਾਂ ਕਲੀਸਿਆ ਸਥਾਪਿਤ ਕੀਤੀ। ਹਾਲੇਲੂਇਆ।
ਹਾਲੇਲੂਇਆ।
ਉਹਨੇ ਕਿਉਂ ਇੰਨਾ ਵੱਧ ਕੇ ਕੰਮ ਕੀਤਾ? ਕਿਉਂ ਕੀਤਾ? ਕਿਉਂਕਿ ਉਹਨੇ ਕਿਹਾ, ਹੇ ਪਰਮੇਸ਼ਵਰ, ਮੇਰੇ ਲਈ ਤੂੰ ਆਇਆ ਤੇ ਮੇਰੇ ਲਈ ਤੂੰ ਮਾਰਿਆ ਗਿਆ ਤੇ ਤੀਸਰੇ ਦਿਨ ਤੂੰ ਕੀ ਹੋ ਗਿਆ? ਜੀਵਿਤ ਹੋ ਗਿਆ, ਸਿਰਫ ਮੇਰੇ ਲਈ। ਜਦੋਂ ਅਸੀਂ ਇਕੱਲੇ ਇਕੱਲੇ ਇਹ ਗੱਲ ਕਵਾਂਗੇ ਨਾ ਕਿ ਪ੍ਰਭੂ ਤੂੰ ਮੇਰਾ ਹੈ ਤੇ ਮੈਂ ਤੇਰਾ ਹਾਂ, ਤੇ ਪਰਮੇਸ਼ਵਰ ਆਪਣੇ ਕੰਮ ਕਰਨੇ ਸਾਡੇ ਜੀਵਨ 'ਚ ਕੀ ਕਰੇਗਾ? ਸ਼ੁਰੂ ਕਰੇਗਾ। ਜੋ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਮਿਲੀਆਂ, ਉਹ ਵੀ ਖੁਦਾ ਸਾਨੂੰ ਦੇਣੀਆਂ ਸ਼ੁਰੂ ਕਰੇਗਾ। ਚਾਹੇ ਅਸੀਂ ਗਰੀਬ ਆ, ਚਾਹੇ ਅਸੀਂ ਅਮੀਰ ਆ, ਚਾਹੇ ਅਸੀਂ ਸਾਡੇ ਕੋਲ ਕੁਝ ਹੈਗਾ ਜਾਂ ਨਹੀਂ ਹੈਗਾ, ਫਿਰ ਵੀ ਖੁਦਾ ਸਾਡੀ ਕੀ ਕਰਦਾ ਹੈ? ਚਿੰਤਾ ਕਰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਵਰ ਦੀ ਅਸੀਂ ਖੇਤੀ ਆ। ਉਹ ਚਾਹੁੰਦਾ ਹੈ ਕਿ ਅਸੀਂ ਫਲ ਦਈਏ, ਉਹ ਚਾਹੁੰਦਾ ਹੈ ਕਿ ਅਸੀਂ ਦੂਣਾ ਵਧੀਏ, ਉਹ ਚਾਹੁੰਦਾ ਹੈ ਕਿ ਅਸੀਂ ਅ, ਸੰਸਾਰ ਦੇ ਕੋਨੇ-ਕੋਨੇ ਤੇ ਜਾ ਕੇ ਵਸੀਏ, ਉਹ ਚਾਹੁੰਦਾ ਹੈ ਕਿ ਅਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਘੁੰਮੀਏ ਔਰ ਪਰਮੇਸ਼ਵਰ ਦੀ ਕੀ ਕਰੀਏ? ਉੱਥੇ ਗਵਾਹੀ ਦਈਏ। ਗਵਾਹੀ ਦੇਣਾ ਸਾਡਾ ਫਰਜ਼ ਹੈ। ਜੇ ਤੁਹਾਡੀ ਜ਼ਿੰਦਗੀ 'ਚ ਖੁਦਾ ਨੇ ਕੋਈ ਕੰਮ ਕੀਤਾ ਹੈ, ਤੇ ਕੀ ਦੋ ਭਾਈ? ਗਵਾਹੀ ਦੋ ਪਰਮੇਸ਼ਰ ਨੂੰ, ਪਰਮੇਸ਼ਰ ਦੀ ਗਵਾਹੀ ਲੋਕਾਂ ਤੱਕ ਲੈ ਕੇ ਜਾਓ। ਦੇਖੋ, ਮੈਂ ਬਿਮਾਰ ਸੀ, ਮੈਂ ਬਹੁਤ ਸਮੇਂ ਤੋਂ ਪੀੜਤ ਸੀ, ਮੈਂ ਬਹੁਤ ਸਮੇਂ ਤੋਂ ਮੇਰਾ ਕੰਮ ਨਹੀਂ ਸੀ ਬਣਦਾ, ਪਰ ਪਰਮੇਸ਼ਰ ਦੇ ਕੋਲ ਜਾਣ ਦੇ ਨਾਲ ਮੇਰਾ ਕੰਮ ਕੀ ਹੋ ਗਿਆ? ਬਣ ਗਿਆ ਔਰ ਖੁੱਲ ਗਿਆ।
ਪਰਮੇਸ਼ਰ ਹੀ ਕਰ ਸਕਦਾ ਹੈ। ਮੈਂ ਜ਼ਿਆਦਾ ਸੇਵਕਾਈ ਦੇ ਵਿੱਚ ਆਇਆ, ਮੈਨੂੰ ਖੁਦਾ ਤੇ ਇੰਨਾ ਭਰੋਸਾ ਉਹਨਾਂ ਬੰਦੇ ਤੇ ਨਹੀਂ ਹੈ। ਬੰਦਾ ਕਦੇ ਵੀ ਧੋਖਾ ਦੇ ਸਕਦਾ ਹੈ। ਬੰਦਾ ਰਾਤ ਤੁਹਾਨੂੰ ਪੈਸਿਆਂ ਦੀ ਹਾਂ ਕਰੇਗਾ, ਦਿਨੇ ਉੱਠਦੇ ਕੀ ਕਹੇਗਾ? ਮੇਰੇ ਕੋਲ ਨਹੀਂ ਹੈਗੇ, ਤੂੰ ਏਦਾਂ ਕਰੀ ਸਵੇਰੇ ਆਈ, ਜਾਂ ਏਦਾਂ ਕਰੀ ਤੂੰ ਮਹੀਨੇ ਦੋ ਮਹੀਨਿਆਂ ਬਾਅਦ ਆਈ। ਕੌਣ ਨਹੀਂ ਨਾ ਕਰਦਾ?
ਪਰਮੇਸ਼ਰ।
ਪਰਮੇਸ਼ਵਰ ਨਹੀਂ ਨਾ ਕਰਦਾ। ਪਰ ਉਹਦੇ ਵਿੱਚ ਤੁਹਾਨੂੰ ਇੱਕ ਕੰਮ ਕਰਨਾ ਪਏਗਾ, ਉਹ ਕੀ ਹੈ? ਮੰਗਣਾ ਪਏਗਾ। ਘੁੱਟਣਿਆਂ ਦੇ ਭਾਰੋ ਦੁਆ ਕਰੋ, ਕਹੋ ਪਰਮੇਸ਼ਵਰ ਮੈਨੂੰ ਕੋਈ ਮਦਦ ਨਹੀਂ ਕਰ ਰਿਹਾ ਔਰ ਮੈਂ ਤੇਰੀ ਬੇਟੀ ਆ, ਮੈਂ ਤੇਰਾ ਬੇਟਾ, ਮੈਂ ਵਿਸ਼ਵਾਸ ਕਰਦਾ ਕਿ ਪ੍ਰਭੂ ਤੂੰ ਮੈਨੂੰ ਸਭ ਕੁਝ ਦੇ ਦਿੱਤਾ ਹੈ। ਤੇ ਦੇਖਿਓ ਪਰਮੇਸ਼ਵਰ ਅਗਲੇ ਦਿਨ ਹੀ ਤੁਹਾਡੇ ਲਈ ਕੀ ਕਰ ਦੇਗਾ?
ਦਰਵਾਜ਼ੇ ਖੋਲ੍ਹ।
ਇੰਤਜ਼ਾਮ ਕਰ ਦੇਗਾ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਖੁਦਾ ਕਿਸੇ ਦੀ ਮਿਹਨਤ ਨਹੀਂ ਰੱਖਦਾ। ਹੁਣ ਬੂਟਾ ਅਸੀਂ ਕਿਉਂ ਘਰਾਂ 'ਚ ਲਗਾਉਂਦੇ? ਕਿ ਸਾਨੂੰ ਫਲ ਪ੍ਰਾਪਤ ਹੋਵੇ, ਸਾਨੂੰ ਕੁਝ ਨਾ ਕੁਝ ਮਿਲੇ। ਚਲੋ ਫੁੱਲ ਫੁੱਲ ਜਿਹੜੇ ਹੁੰਦੇ ਦੇਖਣ 'ਚ ਕੀ ਲੱਗਦੇ? ਬੜੇ ਸੁੰਦਰ ਲੱਗਦੇ ਆ। ਉਹਨਾਂ ਦੇ ਕੋਲੋਂ ਤਾਂ ਅਸੀਂ ਕੁਝ ਖਾ ਪੀ ਨਹੀਂ ਸਕਦੇ, ਪਰ ਉਹ ਵੇਖਣ ਦੇ ਵਿੱਚ ਕੀ ਲੱਗਦੇ ਨੇ? ਬਹੁਤ ਵਧੀਆ ਲੱਗਦੇ ਨੇ। ਅਗਰ ਉਹ ਫੁੱਲ ਵੀ ਪੈਦਾ ਨਾ ਹੋਣ ਤੇ ਸਾਨੂੰ ਕੀ ਆਏਗਾ? ਬੂਟੇ ਤੇ ਕੀ ਆਏਗਾ? ਗੁੱਸਾ ਆ ਜਾਏਗਾ ਨਾ। ਅਸੀਂ ਕਵਾਂਗੇ ਇਹਨੂੰ ਪੁੱਟੋ ਤੇ ਇਹਨੂੰ ਕੀ ਕਰ ਦੋ? ਅੱਗ ਵਿੱਚ ਸੁੱਟ ਦਿਓ, ਇਹ ਤੋਂ ਸਾਨੂੰ ਕੋਈ ਫਲ ਪ੍ਰਾਪਤ ਨਹੀਂ ਹੋ ਰਿਹਾ।
ਸੁੱਟ ਦੋ। ਨਹੀਂ।
ਪਰਮੇਸ਼ਵਰ ਵੀ ਇਹੀ ਚਾਹੁੰਦਾ ਹੈ। ਪਰਮੇਸ਼ਵਰ ਨੇ ਤੁਹਾਨੂੰ ਚੁਣਿਆ ਫਲ ਦੇਣ ਦੇ ਲਈ। ਉਹ ਫਲ ਕੀ ਹੈ? ਰੂਹਾਂ ਬਚਾਓ, ਕਿਸੇ ਨੂੰ ਦੱਸੋ, ਆਪਣੇ ਜੀਵਨ ਦੇ ਬਾਰੇ ਦੱਸੋ, ਜੋ ਤੁਹਾਡੇ ਨਾਲ ਘਟਨਾ ਘਟੀਆਂ ਨੇ, ਜੋ ਖੁਦਾ ਨੇ ਤੁਹਾਨੂੰ ਦਿੱਤਾ ਹੈ, ਥੋੜਾ ਬਹੁਤਾ ਦਿੱਤਾ ਹੈ, ਉਹਦੀ ਕੀ ਕਰੋ? ਲੋਕਾਂ ਦੇ ਵਿੱਚ ਜਾ ਕੇ ਚਰਚਾ ਕਰੋ ਔਰ ਵਡਿਆਈ ਕਰੋ ਕਿ ਪਰਮੇਸ਼ਵਰ ਨੇ ਸਾਨੂੰ ਇਹ ਦਿੱਤਾ ਹੈ। ਉਹਦੀ ਵਡਿਆਈ ਕਰਨ ਦੇ ਨਾਲ ਹੀ ਸਾਨੂੰ ਸਭ ਕੁਝ ਮਿਲ ਸਕਦਾ ਹੈ।
ਮਿਲੇ।
ਹਾਲੇਲੂਇਆ।
ਹਾਲੇਲੂਇਆ।
ਖੁਦਾ ਕਿੰਨਾ ਮਹਾਨ ਹੈ। ਮੈਂ ਕਈ ਵਾਰ ਪ੍ਰਾਰਥਨਾ ਦੇ ਵਿੱਚ ਬੈਠਾ ਰੋ ਰੋ ਪੈਣਾ ਕਿ ਖੁਦਾ ਤੇਰਾ ਪਿਆਰ ਸਾਡੇ ਲਈ ਕਿੰਨਾ ਆਸ਼ੀਸ਼ ਵਾਲਾ ਹੈ। ਤੁਸੀਂ ਦੁਨੀਆ ਦੇ ਵਿੱਚ ਕਿਤੇ ਨਹੀਂ ਘੁੰਮ ਸਕਦੇ, ਮੈਂ ਤੁਹਾਨੂੰ ਗਰੰਟੀ ਦਿੰਦਾ। ਕਿਸੇ ਦੇ ਘਰੋਂ ਬਾਹਰ ਹੀ ਨਹੀਂ ਨਿਕਲਿਆ ਜਾਂਦਾ। ਜੋ ਚਲੇ ਜਾਓ ਪਰਮੇਸ਼ਰ ਦੇ ਵਿੱਚ, ਦੁਨੀਆ ਦੇ ਸਾਰੇ ਕੋਨੇ-ਕੋਨੇ ਤੇ ਖੁਦਾ ਤੁਹਾਨੂੰ ਘੁਮਾ ਦੇਗਾ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਜਿਹਦਾ ਤੁਸੀਂ ਕਦੇ ਸੁਪਨਾ ਵੀ ਨਹੀਂ ਲਿਆ ਹੋਵੇਗਾ, ਉਸ ਜਗ੍ਹਾ ਤੇ ਪ੍ਰਭੂ ਤੁਹਾਨੂੰ ਲੈ ਕੇ ਜਾਵੇਗਾ। ਇਹਨੂੰ ਕਹਿੰਦੇ ਆਪਣਾ ਖੁਦਾ, ਸਾਡਾ ਪਰਮੇਸ਼ਵਰ, ਜੋ ਵੱਡੇ ਵੱਡੇ ਕੰਮ ਕਰਨਾ ਜਾਣਦਾ ਹੈ।
ਜਾਂਦਾ।
ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਸੇਵਕਾਈ ਚ ਆਇਆ। ਮੈਂ ਸਭ ਤੋਂ ਪਹਿਲਾਂ ਇਹ ਗੱਲ ਕਰਨਾ ਚਾਹਾਂਗਾ, ਨਾਲ ਨਾਲ ਆਪਣੀ ਗਵਾਹੀ ਦਵਾਂਗੇ ਤਾਂ ਕਿ ਤੁਸੀਂ ਪਰਮੇਸ਼ਵਰ ਦੇ ਦਾਸ ਦੀ ਗਵਾਹੀ ਦੇ ਨਾਲ ਹੋਰ ਵੀ ਆਸ਼ੀਸ਼ ਪਾਓ, ਕਿਉਂਕਿ ਵਚਨ 'ਚ ਲਿਖਿਆ ਹੈ, ਤੁਸੀਂ ਮੇਰੇ ਕੀ ਹੋ? ਗਵਾਹ ਹੋ। ਅਸੀਂ ਗਵਾਹੀ ਦੇਣੀ ਹੈ ਤਾਂ ਕਿ ਕਿਸੇ ਦਾ ਜੀਵਨ ਕੀ ਹੋ ਜੇ? ਬਚ ਜੇ। ਔਰ ਸਭ ਤੋਂ ਵੱਧ ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਇਹ ਸਾਰੇ ਜਿਹੜੇ ਬੈਠੇ ਨਾ ਜਵਾਨ ਕੁੜੀਆਂ ਤੇ ਜਵਾਨ ਮੁੰਡੇ, ਇਹ ਸਾਡੀ ਆਉਣ ਵਾਲੀ ਪੀੜ੍ਹੀ ਹੈ।
ਅਗਰ ਇਹਨਾਂ ਦੇ ਹੱਥ 'ਚ ਬਾਈਬਲ ਨਹੀਂ ਹੈ ਤੇ ਇਹ ਇੱਕ ਦਿਨ ਕਿੱਥੇ ਹੋਣਗੇ ਪਤਾ ਹੈ? ਬੁਰੀ ਸੰਗਤ ਦੇ ਵਿੱਚ ਹੋਣਗੇ, ਜਿੱਥੋਂ ਤੁਹਾਡੇ ਤੇ ਮੇਰੇ ਵਰਗਾ ਕਦੇ ਵੀ ਉਹਨਾਂ ਨੂੰ ਬਚਾ ਨਹੀਂ ਸਕਦਾ।
ਨਹੀਂ
ਕਿਉਂ ਅੰਨਿਆ ਜਾਤੀ ਦੇ ਲੋਕ ਵਿਸ਼ਵਾਸ ਕਰਦੇ ਨੇ ਪ੍ਰਭੂ ਤੇ? ਮੈਨੂੰ ਥੋੜੇ ਦਿਨ ਪਹਿਲਾਂ ਇੱਕ ਅੰਨਿਆ ਜਾਤੀ ਦਾ ਇਨਸਾਨ ਮਿਲਿਆ, ਮਜਬੀ ਸਿੱਖ ਪਰਿਵਾਰ ਦੇ ਵਿੱਚੋਂ ਸੀ, ਔਰ ਮੈਨੂੰ ਆਪਣੀ ਗਵਾਹੀ ਦੱਸ ਰਿਹਾ ਸੀ। ਕਹਿੰਦਾ ਮੈਂ ਡਟ ਕੇ ਗਵਾਹੀ ਦਿੰਦਾ, ਮੈਂ ਝੱਕਦਾ ਨਹੀਂ। ਕਹਿੰਦਾ ਮੈਂ ਜਿੱਥੇ ਵੀ ਜਾਣਾ ਮੈਂ ਕਦੇ ਸੰਗਦਾ ਨਹੀਂ ਆ। ਕਹਿੰਦਾ ਅੱਜ ਕੱਲ ਮੈਂ ਵੇਖਦਾ ਕਿ ਮਸੀਹ ਲੋਕਾਂ ਦੇ ਜੈ ਮਸੀਹ ਦੇ ਕਹਿਣ ਦੇ ਨਾਲ ਮੱਖੀ ਵੀ ਨਹੀਂ ਉੱਡਦੀ। ਤੇ ਸੱਚ ਹੈ ਝੂਠ ਹੈ?
ਸੱਚ।
ਕਿੱਦਾਂ ਹੌਲੀ ਜਿਹੀ ਕਹਿਣਗੇ ਪਾਸਟਰ ਜੀ ਜੈ ਮਸੀਹ ਦੀ, ਮਤਲਬ ਆਵਾਜ਼ ਵੀ ਉਹਦੇ ਤੱਕ ਪਹੁੰਚਦੀ ਨਹੀਂ ਹੈ।
ਨਹੀਂ।
ਬੜੀ ਅੱਛੀ ਗਵਾਹੀ ਦੇ ਰਿਹਾ ਸੀ ਬਿਨਾਂ ਡਰਦੇ, ਬਿਨਾਂ ਸੰਗੇ, ਔਰ ਮੈਨੂੰ ਅੱਛਾ ਲੱਗਾ ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਹੈ, ਕਹਿੰਦਾ ਬਹੁਤ ਸਾਰੇ ਮਸੀਹ ਲੋਕ ਨਿਤਾਣੇ ਪੈ ਜਾਣਗੇ ਔਰ ਬਹੁਤ ਸਾਰੇ ਅੰਨਿਆ ਜਾਤੀ ਲੋਕ ਮਸੀਹ ਵਿੱਚ ਆ ਕੇ ਖੁਦਾ ਨੂੰ ਲੁੱਟ ਪੁੱਟ ਲਵੇਗੀ।
ਆ ਜਾਣਗੇ।
ਹਾਲੇਲੂਇਆ।
ਹਾਲੇਲੂਇਆ।
ਲੁੱਟਣਾ ਪੁੱਟਣਾ ਕੀ ਹੈ ਪਤਾ ਹੈ? ਕੋਈ ਦੁਨੀਆ ਦੀ ਧਨ ਵੀ ਲੈ ਕੇ ਬੈਠਾ ਹੋਇਆ ਹੈ, ਕੋਈ ਦੁਨੀਆ ਦੀ ਆਸ਼ੀਸ਼ ਲੈ ਕੇ ਬੈਠਾ ਹੈ, ਕਿਉਂਕਿ ਉਹ ਇੱਕ ਵਾਰੀ ਮਨ ਮਾਰਦੇ ਆ ਤੇ ਫਿਰ ਉੱਥੇ ਹੀ ਉਹ ਡਿੱਗੇ ਰਹਿੰਦੇ ਨੇ।
ਟਿਕੇ ਰਹਿਣਾ।
ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਜਿੰਨਾ ਤੱਕ ਬੀਜ ਧਰਤੀ ਵਿੱਚ ਜਾ ਕੇ ਮਰੇ ਨਾ, ਲਿਖਿਆ ਫਲ ਪੈਦਾ ਕਰ ਨਹੀਂ ਸਕਦਾ।
ਨਹੀਂ
ਪਹਿਲਾਂ ਉਹਨੂੰ ਮਰਨਾ ਪਏਗਾ, ਫਿਰ ਉਹਨੂੰ ਉੱਗਣਾ ਪਏਗਾ, ਫਿਰ ਖੁਦਾ ਉਹਦੇ ਤੇ ਮੀਂਹ ਵਰਸਾਉਂਦਾ ਹੈ ਤਾਂ ਕਿ ਉਹ ਬਹੁਤ ਸਾਰਾ ਫਲ ਕੀ ਕਰੇ, ਇੱਕ ਲੈ ਕੇ ਆਏ, ਇਕੱਠਾ ਕਰੇ।
ਲੈ ਕੇ
ਮੈਨੂੰ ਆਪਣੀ ਟੈਸਟਮਨੀ ਉਹਨੇ ਦੱਸੀ, ਕਹਿੰਦਾ ਮੈਂ ਮਸੀਹ ਦੇ ਵਿੱਚ ਆਇਆ, ਹੁਣ ਮੈਂ ਇਹ ਸਭ ਤੋਂ ਵੱਧ ਘਾਟ ਦੇਖੀ ਕਿ ਸਾਡੇ ਕਈ ਮਸੀਹ ਲੋਕ ਜਿਹੜੇ ਨੇ ਉਹ ਪਰਮੇਸ਼ਰ ਦਾ ਹਾਲੇਲੂਇਆ ਵੀ ਨਹੀਂ ਬੋਲ ਸਕਦੇ, ਕਿਉਂਕਿ ਉਹਨਾਂ ਨੂੰ ਸ਼ਰਮ ਲੱਗਦੀ ਹੈ।
ਹਮ,
ਹੁਣ ਆਪਾਂ ਸਾਰੇ ਨੇ ਇੱਕ ਦੂਜੇ ਨੂੰ ਦੇਖ ਰਹੇ ਹਾਂ, ਪਰ ਕੀ ਹੋਏਗਾ, ਇੱਥੇ ਕੋਈ ਆਏਗਾ ਤੇ ਉਹਦੀਆਂ ਲੱਤਾਂ ਕੀ ਹੋਣ ਡਹਿ ਪੈਣਗੀਆਂ, ਕੰਬਣ ਡਹਿ ਪੈਣਗੀਆਂ, ਕਿਉਂਕਿ ਪਿੱਛੇ ਬਹਿ ਕੇ ਅਸੀਂ ਬਹੁਤ ਗੱਲਾਂ ਬਣਾ ਸਕਦੇ ਹਾਂ, ਪਰ ਇੱਥੇ ਆਉਣ ਦੇ ਲਈ ਬੜੀ ਕੀ ਚਾਹੀਦੀ ਹੈ ਸਾਨੂੰ?
ਕੰਮ
ਹਿੰਮਤ।
ਹਿੰਮਤ, ਸਾਹਸ ਚਾਹੀਦਾ ਹੈ, ਬੋਲਣ ਦੇ ਲਈ ਸਾਨੂੰ ਤਾਕਤ ਚਾਹੀਦੀ ਹੈ। ਕਿਉਂਕਿ ਪਰਮੇਸ਼ਰ ਦਾ ਕਲਾਮ ਕਹਿੰਦਾ ਹੈ, ਪੌਲਸ ਕਹਿੰਦਾ ਇਸ ਗੱਲ ਨੂੰ, ਮੈਂ ਬਿਨਾਂ ਸ਼ਰਮਿੰਦਗੀ ਦੇ ਖੁਦਾ ਦਾ ਵਚਨ ਕੀ ਕਰਦਾ ਹਾਂ, ਸੁਣਾਉਂਦਾ ਹਾਂ। ਹਾਲੇਲੂਇਆ।
ਹਾਲੇਲੂਇਆ।
ਬਿਨਾਂ ਸ਼ਰਮਾਏ ਮੈਂ ਖੁਦਾ ਦੀ ਬਾਣੀ ਨੂੰ ਦੂਰ ਦੂਰ ਤੱਕ ਸੁਣਾਉਂਦਾ ਹਾਂ। ਸੋ ਮੈਨੂੰ ਬੜਾ ਵਧੀਆ ਲੱਗਾ ਕਿ ਉਸ ਬੰਦੇ ਦੇ ਅੰਦਰ ਇੰਨਾ ਦਲੇਰੀਪਨ ਸੀ। ਕਹਿੰਦਾ ਮੈਂ ਜਿੱਥੇ ਵੀ ਜਾਣਾ ਡਟ ਕੇ ਕਹਿੰਦਾ ਮੈਂ ਜੈ ਮਸੀਹ ਦੀ ਕਹਿੰਦਾ, ਘਰ ਵਾਲਿਆਂ ਨੂੰ ਇੱਕ ਵਾਰੀ ਹਿਲਾ ਦੇਈਦਾ। ਕਿਉਂ ਕਹਿੰਦਾ ਇਸ ਤਰ੍ਹਾਂ? ਕਹਿੰਦਾ ਫਿਰ ਦੂਰ ਤੱਕ ਅਸੀਂ ਗਵਾਹੀ ਦਈਏ ਨਾ, ਅਸੀਂ ਕਿਉਂ ਸੰਗੀਏ? ਕਹਿੰਦਾ ਮੈਂ ਕਿੱਥੇ ਸੀ, ਮੈਂ ਇੱਕ ਗਰੀਬ ਸੀ, ਅੱਜ ਮੈਨੂੰ ਖੁਦਾ ਨੇ ਠੇਕੇਦਾਰ ਬਣਾ ਦਿੱਤਾ ਹੈ। ਹਾਲੇਲੂਇਆ। ਕਹਿੰਦਾ ਮੈਂ ਦਿਹਾੜੀ ਕਰਦਾ ਹੁੰਦਾ ਸੀ, ਅੱਜ ਵੇਖੋ ਮੈਂ ਯਿਸੂ ਦੀ ਕਿਰਪਾ ਦੇ ਨਾਲ ਮੇਰੇ ਥੱਲੇ ਕਿੰਨੇ ਕਿੰਨੇ ਬੰਦੇ ਕੰਮ ਕਰ ਰਹੇ ਆ।
ਹਾਲੇਲੂਇਆ।
ਉਹ ਕਦੋਂ ਕਰਦੇ ਨੇ? ਜਦੋਂ ਤੁਸੀਂ ਖੁਦਾ ਦੀ ਆਵਾਜ਼ ਨੂੰ ਕੰਨ ਲਾ ਕੇ ਸੁਣਦੇ ਹੋ। ਤੁਹਾਨੂੰ ਮੰਨਣੀ ਪਏਗੀ। ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਹੈ ਕਿ ਮੈਨੂੰ ਕਿਸੇ ਨੇ ਇਸ ਜਗ੍ਹਾ ਤੇ ਲਗਾ ਦਿੱਤਾ ਹੈ, ਹੁਣ ਮੇਰਾ ਕੰਮ ਇਹਨੂੰ ਵਧਣਾ। ਮੈਂ ਆਪਣੇ ਅੰਦਰ ਸਾਮਰਥ ਪੈਦਾ ਕਰਾਂ, ਮੈਂ ਆਪਣੇ ਅੰਦਰ ਭਗਤੀ ਪੈਦਾ ਕਰਾਂ, ਮੈਂ ਹੋਰ ਖੁਦਾ ਦੀ ਮਹਿਮਾ ਕਰਾਂ ਔਰ ਮੈਂ ਇੱਕ ਦਿਨ ਇੰਨਾ ਵਧਾਂਗਾ ਕਿ ਮੇਰੇ ਆਸੇ-ਪਾਸੇ ਦੇ ਲੋਕ ਦੇਖਣਗੇ ਕਿ ਮੈਂ ਕਿੱਥੇ ਸੀ ਔਰ ਮੈਨੂੰ ਖੁਦਾ ਨੇ ਕਿੱਥੇ ਪਹੁੰਚਾਤਾ। ਹਾਲੇਲੂਇਆ।
ਹਾਲੇਲੂਇਆ।
ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਹਾ ਵਾਹ, ਮੈਂ ਕਿਹਾ ਇਦਾਂ ਦਾ ਕੋਈ ਮਸੀਹ ਬੰਦਾ ਵੀ ਇੰਨੀ ਦਲੇਰੀ ਨਾਲ ਪ੍ਰਚਾਰ ਨਹੀਂ ਕਰ ਸਕਦਾ। ਹਾਲੇ ਉਹ ਸਾਨੂੰ ਇੱਕ ਗਵਾਹੀ ਦੇ ਰਿਹਾ ਸੀ, ਆਪਣੀ ਪਰਮੇਸ਼ਰ ਦੀ ਵਡਿਆਈ ਕਰ ਰਿਹਾ ਸੀ ਕਿ ਖੁਦਾ ਨੇ ਮੈਨੂੰ ਕਿੰਨਾ ਦੇ ਦਿੱਤਾ ਹੈ ਅੱਜ। ਕਹਿੰਦਾ ਮੇਰੇ ਕੋਲ ਸਾਂਭਿਆ ਨਹੀਂ ਜਾ ਰਿਹਾ। ਕਦੋਂ ਨਹੀਂ ਸਾਂਭਿਆ ਜਾਂਦਾ? ਜਦੋਂ ਤੁਸੀਂ ਪਰਮੇਸ਼ਰ ਦੀ ਆਵਾਜ਼ ਨੂੰ ਕੀ ਕਰੋਗੇ? ਸੁਣੋਗੇ। ਕਿਉਂ ਜੋ ਅਸੀਂ ਕੰਮ ਕਰਨ ਵਿੱਚ ਪਰਮੇਸ਼ਰ ਦੇ ਕੀ ਹੋਈਏ?
ਸਾਂਝੀ।
ਸਾਂਝੀ ਹੋਈਏ। ਤੁਸੀਂ ਆਪਣੇ ਬੱਚਿਆਂ ਨੂੰ ਕੀ ਕਰੋ? ਰਾਤ ਵੇਲੇ ਪ੍ਰਾਰਥਨਾ ਸਿਖਾਓ, ਉਹ ਤੁਹਾਨੂੰ ਵਚਨ ਪੜ੍ਹ ਕੇ ਸਿਖਾਉਣਗੇ। ਜੇ ਇਹ ਅਨਪੜ੍ਹ ਰਹਿ ਗਏ ਨਾ, ਤੁਸੀਂ ਕੁਝ ਵੀ ਸਿੱਖਿਆ ਨਹੀਂ ਲੈ ਸਕਦੇ। ਹੁਣ ਮੈਂ ਇਹਨਾਂ ਸਾਰਿਆਂ ਦੇ ਵਿੱਚੋਂ ਇਹ ਬੈਠੇ ਹੋਏ ਨੇ, ਉਹ ਮੁੰਡੇ ਦੇ ਹੱਥ 'ਚ ਬਾਈਬਲ ਦੇਖੀ ਹੈ। ਮੈਨੂੰ ਇੰਨਾ ਨਹੀਂ ਪਤਾ ਕਿ ਪੜ੍ਹਦਾ ਜਾਂ ਨਹੀਂ ਪੜ੍ਹਦਾ ਜਾਂ ਚਰਚ ਵਿੱਚ ਸਿਰਫ ਲੈ ਕੇ ਆਉਂਦਾ, ਪਰ ਇੰਨਾ ਪਤਾ ਹੈ ਜਿਹਨੇ ਇਸ ਹਥਿਆਰ ਨੂੰ ਚੁੱਕ ਲਿਆ, ਉਹਦੇ ਸਾਰੇ ਪਾਪ ਬਾਈਬਲ 'ਚ ਲਿਖਿਆ ਕੀ ਹੋ ਗਏ? ਸ਼ਮਾ ਹੋ ਗਏ। ਉਹਦੇ ਸਾਰੇ ਗੁਨਾਹ ਖੁਦਾ ਨੇ ਕੀ ਕਰ ਦਿੱਤੇ ਹੈ? ਮਾਫ ਕਰ ਦਿੱਤੇ ਹੈ। ਜਿਹੜਾ ਇਹਨੂੰ ਪਿਆਰ ਕਰੇਗਾ, ਖੁਦਾ ਉਹਨੂੰ ਪਿਆਰ ਕਰੇਗਾ ਔਰ ਉਹ ਕਦੇ ਜ਼ਿੰਦਗੀ ਦੇ ਵਿੱਚ ਘਾਟ ਉਹਨੂੰ ਆਉਣ ਖੁਦਾ ਨਹੀਂ ਦੇਗਾ।
ਕਰੇਗਾ। ਨਹੀਂ ਦੇਵੇਗਾ।
ਹਾਲੇਲੂਇਆ।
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 ਕਿਉਂਕਿ ਪਰਮੇਸ਼ਰ ਨੂੰ ਸਮਝਣਾ ਪਏਗਾ, ਖੁਦਾ ਨੂੰ ਜਾਣਨਾ ਪਏਗਾ। ਅਸੀਂ ਚਰਚ ਕਦੋਂ ਜਾਂਦੇ ਆ? ਕਈ ਵਾਰ ਸਾਡੇ ਨਾਲ ਇਦਾਂ ਹੁੰਦਾ ਹੈ ਕਿ ਚਰਚ ਅਸੀਂ ਉਦੋਂ ਜਾਂਦੇ ਜਦੋਂ ਸਾਰੀ ਬੰਦਗੀ ਕੀ ਹੋ ਜਾਂਦੀ ਹੈ? ਲੰਘ ਜਾਂਦੀ ਹੈ, ਹਨਾ? ਅਸੀਂ ਕੀ ਕਹਿੰਦੇ ਆ? ਕੋਈ ਗੱਲ ਨਹੀਂ, ਸਾਨੂੰ ਕੋਈ ਨਹੀਂ ਦੇਖਣ ਡਿਆ। ਇੱਕ ਵੇਖਣ ਡਿਆ ਤੁਹਾਨੂੰ, ਇੱਕ ਤੁਹਾਡੀ ਸਿਕਿਉਰਿਟੀ ਕਰ ਰਿਹਾ ਹੈ। ਉਹ ਕੌਣ ਹੈ?
ਪਰਮੇਸ਼ਰ।
ਉਹ ਗੇਟ ਦੇ ਲਾਗੇ ਖਲੋਤਾ ਰਹਿੰਦਾ ਹੈ, ਦੇਖਦਾ ਰਹਿੰਦਾ ਹੈ ਕਿੰਨੇ ਵਜੇ ਆਇਆ ਹੈ। ਹਮੇਸ਼ਾ ਬੰਦਗੀ ਦੇ ਵਿੱਚ ਕਦੋਂ ਜਾਣਾ ਚਾਹੀਦਾ ਹੈ?
ਸਮੇਂ ਸਿਰ।
ਦਸ ਪੰਦਰਾਂ ਮਿੰਟ ਪਹਿਲਾਂ ਜਾਣਾ ਚਾਹੀਦਾ ਹੈ। ਫਿਰ ਸਾਨੂੰ ਆਸ਼ੀਸ਼ ਮਿਲੇਗੀ। ਕਿਉਂ ਅਸੀਂ ਕਈ ਵਾਰ ਗਰੀਬ ਹੋ ਜਾਂਦੇ ਆ? ਕਿਉਂ ਸਾਡੇ ਬੰਧਨ ਟੁੱਟਦੇ ਨਹੀਂ ਹੈ? ਕਿਉਂਕਿ ਅਸੀਂ ਤੋੜਨਾ ਹੀ ਨਹੀਂ ਚਾਹੁੰਦੇ, ਅਸੀਂ ਆਪਣੀ ਕਮੀ ਨੂੰ ਕੱਢਣਾ ਹੀ ਨਹੀਂ ਚਾਹੁੰਦੇ। ਸਾਨੂੰ ਖੁਦਾ ਨੇ ਤੇ ਬੌਰਨ ਕ੍ਰਿਸਚੀਅਨਸ ਬਣਾਇਆ ਹੈ। ਬੌਰਨ ਕ੍ਰਿਸਚੀਅਨ ਸਮਝਦੇ?
ਹਾਂਜੀ।
ਜਨਮ ਤੋਂ ਈਸਾਈ। ਤੁਹਾਨੂੰ ਕਿਸੇ ਕੋਲੋਂ ਨਹੀਂ ਸੁਣਨਾ ਪਏਗਾ ਯਿਸੂ ਮਸੀਹ ਕੌਣ ਹੈ, ਯਿਸੂ ਮਸੀਹ ਮੁਰਦਿਆਂ ਨੂੰ ਚੰਗਾ ਕਰਦਾ ਹੈ, ਖੁਦਾ ਕਰਜ਼ਿਆਂ ਨੂੰ ਮਾਫ ਕਰਦਾ ਹੈ। ਅਸੀਂ ਤੇ ਜਨਮ ਤੋਂ ਹੀ ਕੀ ਹੈ?
ਮਸੀਹ।
ਬੋਲੋ ਸਾਰੇ।
ਮਸੀਹ।
ਜਨਮ ਤੋਂ ਹੀ ਸਾਡੇ ਬੱਚੇ ਕੀ ਹੋਇਆ? ਸਿੱਖੇ ਹੋਏ ਨੇ, ਪਰ ਇਹ ਸਿੱਖੇ ਹੋਏ ਨਹੀਂ ਹੈ।
ਮਸੀਹ।
ਹਾਲੇਲੂਇਆ।
ਹਾਲੇਲੂਇਆ।
ਅੰਨਿਆ ਜਾਤੀ ਦੇ ਲੋਕ ਬਰਕਤ ਲੈ ਰਹੇ ਅੱਜ, ਕਿਉਂਕਿ ਉਹਨਾਂ ਨੇ ਇੱਕ ਵਾਰੀ ਦੌੜ ਲਗਾਈ ਹੈ ਔਰ ਉਹ ਜਿੱਤ ਜਾਣਗੇ। ਪਰ ਪਰਮੇਸ਼ਰ ਦਾ ਵਚਨ ਫਿਰ ਵੀ ਕਹਿੰਦਾ ਹੈ, ਮੈਂ ਆਪਣੇ ਮਸੀਹ ਲੋਕਾਂ ਨਾਲ ਬਹੁਤ ਕੀ ਕਰਦਾ ਹਾਂ? ਪਿਆਰ ਕਰਦਾ ਹਾਂ।
ਪਿਆਰ ਪਿਆਰ ਕਰਦਾ ਹਾਂ।
ਲਿਖਿਆ, ਮੈਂ ਇਜ਼ਰਾਈਲ ਭੇਡਾਂ ਨੂੰ ਜੋ ਖੋ ਚੁੱਕੀਆਂ ਨੇ, ਮੈਂ ਉਹਨਾਂ ਨੂੰ ਲੱਭਣ ਦੇ ਲਈ ਆਇਆ ਹਾਂ। ਸੋ ਯਾਦ ਰੱਖੋ, ਪ੍ਰਭੂ ਤੁਹਾਡੇ ਨਾਲ ਕਿੰਨਾ ਪਿਆਰ ਕਰਦਾ ਹੈ। ਉਹ ਨਹੀਂ ਚਾਹੁੰਦਾ ਕਿ ਤੁਹਾਡੇ ਵਿੱਚੋਂ ਕੋਈ ਵੀ ਕੀ ਹੋ ਜੇ? ਨਾਸ਼ ਹੋ ਜੇ।
ਨਾਸ਼।
ਹਾਲੇਲੂਇਆ। ਉਹ ਨਹੀਂ ਚਾਹੁੰਦਾ ਕਿ ਤੁਹਾਡੇ ਵਿੱਚੋਂ ਕੋਈ ਗਰੀਬ ਰਹਿ ਜਾਵੇ।
ਹਾਲੇਲੂਇਆ।
ਮੈਂ ਪਰਮੇਸ਼ਵਰ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਵਚਨ ਬੀਜੇ ਨੇ। ਅੰਮ੍ਰਿਤਸਰ ਦੇ ਵਿੱਚ ਇੱਕ ਪਿੰਡ ਪੈਂਦਾ ਨਾਗ ਕਲਾਂ, ਮੇਰੇ ਨਾਨਕੇ ਵੀ ਹੈ। ਦੋ ਹਜ਼ਾਰ ਸਤਾਰਾਂ ਚ ਮੈਂ ਉਹਨਾਂ ਨੂੰ ਬਚਨ ਕੀਤਾ ਸੀ ਘਰ ਦਾ। ਪੱਚੀ ਸਾਲ ਬਾਅਦ ਉਹਨਾਂ ਦਾ ਘਰ ਬਣਿਆ। ਹਾਲੇਲੂਇਆ।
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 ਔਰ ਮੈਨੂੰ ਇਹ ਗਵਾਹੀਆਂ ਤੁਹਾਨੂੰ ਦੇਣੀਆਂ ਜ਼ਰੂਰੀ ਨੇ, ਕਿਉਂਕਿ ਪਰਮੇਸ਼ਰ ਹੀ ਕਰ ਸਕਦਾ ਹੈ। ਉਹ ਮੈਂ ਨਹੀਂ ਕੀਤਾ, ਉਹ ਕਿਹਨੇ ਕੀਤਾ ਬੋਲੋ?
ਪਰਮੇਸ਼ਰ ਨੇ।
ਪਰਮੇਸ਼ਰ ਨੇ ਕੀਤਾ। ਕਿਉਂ ਕੀਤਾ? ਜਦੋਂ ਖੁਦਾ ਤੁਹਾਨੂੰ ਚੁਣਦਾ ਹੈ ਤਾਂ ਸਾਮਰਥ ਦਿੰਦਾ ਹੈ। ਅਸੀਂ ਗਾਣਾ ਬੋਲਿਆ ਨਾ, ਜੋ ਮੈਨੂੰ ਚੰਗਾ ਲੱਗੇ ਉਹ ਨਾ ਦੇਵੀਂ, ਜੋ ਤੈਨੂੰ ਚੰਗਾ ਲੱਗੇ ਉਹ ਦੇਵੀਂ।
ਉਹ
ਪਰ ਜੋ ਸਾਨੂੰ ਚੰਗਾ ਲੱਗਦਾ ਅਸੀਂ ਉਹੀ ਮੰਗਦੇ ਹਾਂ। ਹਾਂ, ਪਰਮੇਸ਼ਰ ਨੂੰ ਚੰਗਾ ਕੀ ਲੱਗਦਾ ਹੈ? ਖੁਦਾ ਨੂੰ ਚੰਗਾ ਲੱਗਦਾ ਤੁਸੀਂ ਦੋ ਘੰਟੇ ਪੰਜ ਮਿੰਟ ਦਸ ਮਿੰਟ ਕੀ ਕਰੋ? ਦੁਆ ਕਰੋ। ਉਹ ਸਾਡੇ ਕੋਲ ਨਹੀਂ ਹੋ ਸਕਦੀ। ਅਸੀਂ ਉੱਥੇ ਥਕਾਵਟ ਮਹਿਸੂਸ ਕਰਦੇ ਹਾਂ, ਹਾਏ ਮੈਂ ਥੱਕ ਗਿਆ। ਪਰ ਇਹੀ ਚੀਜ਼ਾਂ ਤੁਸੀਂ ਕਦੇ ਇਹ ਵੇਖੀਏ ਦੁਨਿਆਵੀ ਚੀਜ਼ਾਂ 'ਚ ਤੁਸੀਂ ਟੀਵੀ ਵੇਖਣਾ ਹੋ ਤਾਂ ਭਾਵੇਂ ਸਾਰੀ ਰਾਤ ਕੀ ਕਰੇ, ਟੀਵੀ ਲੱਗਾ ਰਹੂਗਾ, ਤੁਸੀਂ ਸੁੱਤੇ ਰਹੋਗੇ, ਹਨਾ?
ਵੇਖੀ ਜਾਓ।
ਹਾਂਜੀ।
ਇਹਨੂੰ ਕਹਿੰਦੇ ਆਲਸ। ਇਹਨੂੰ ਕਹਿੰਦੇ ਆ ਪਰਮੇਸ਼ਰ ਦੀ ਬਰਕਤ ਤੁਹਾਨੂੰ ਮਿਲਣ ਵਾਲੀ ਹੈ, ਪਰ ਤੁਸੀਂ ਆਪ ਉਹਨੂੰ ਕੀ ਕਰ ਦਿੱਤਾ ਹੈ?
ਖਵਾ ਲਿਆ।
ਖਵਾ ਲਿਆ ਹੈ। ਹਾਲੇਲੂਇਆ।
ਹਾਲੇਲੂਇਆ।
ਮੈਂ ਕਹਿੰਦਾ ਜੇ ਅਸੀਂ ਰੱਜ ਕੇ ਦੁਆ ਕਰ ਲਈਏ ਨਾ ਆਪਣੇ ਘਰ ਦੋ ਘੰਟੇ ਸਿਰਫ, ਦਿਨ ਦੇ ਵਿੱਚ ਕਿੰਨੇ ਘੰਟੇ ਹੁੰਦੇ ਆ? ਚੌਵੀ ਘੰਟੇ। ਦੋ ਘੰਟੇ ਰੱਬ ਨੂੰ ਦੇਣੇ ਆ ਤੇ ਪ੍ਰਭੂ ਤੁਹਾਡੀਆਂ ਸਾਰੀਆਂ ਬਰਕਤਾਂ ਨੂੰ ਕੀ ਕਰੇਗਾ?
ਖੋਲ ਦੇਵੇਗਾ।
ਖੋਲੇਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਦੁਨੀਆ ਦਾ ਸਭ ਤੋਂ ਫੇਮਸ ਪਾਸਟਰ ਹੈ ਬੇਨੀ ਹਿੰਨ। ਪਤਾ ਸਾਰਿਆਂ ਨੂੰ? ਕਿਸੇ ਬੱਚੇ ਨੂੰ ਪਤਾ ਹੈ?
ਹਾਂਜੀ।
ਨਹੀਂ ਪਤਾ ਹੋਏਗਾ। ਇਹਨੂੰ ਕੰਵਰ ਗਰੇਵਾਲ ਪੁੱਛ ਲਓ, ਇਹਨਾਂ ਸਾਰਿਆਂ ਨੂੰ ਪਤਾ ਹੋਣਾ ਹੈ। ਗੁਰਨਾਮ ਭੁੱਲਰ ਵੇਖ ਲਓ, ਇਹਨਾਂ ਨੂੰ ਸਾਰਿਆਂ ਨੂੰ ਪਤਾ ਹੋਣਾ। ਪੰਜਾਬੀ ਗੀਤ ਸੁਣਾਂਗੇ, ਇਹਨਾਂ ਨੇ ਕਹਿਣਾ ਅਸੀਂ ਸੁਣਾ ਦਿੰਦੇ ਹਾਂ। ਪਰ ਕਿਉਂ ਅਸੀਂ ਗੁਨੇਗਾਰ ਹਾਂ ਆਪਣੇ ਬੱਚਿਆਂ ਨੂੰ ਇਦਾਂ ਬਣਾਉਣ 'ਚ? ਅਗਰ ਮੈਂ ਸੇਵਕਾਈ ਦੇ ਵਿੱਚ ਆ ਤੇ ਮੈਂ ਵਿਸ਼ਵਾਸ ਕਰਦਾ ਆਪਣੇ ਪਰਮੇਸ਼ਰ ਕੇ ਪਰਮੇਸ਼ਰ ਦੇ ਵਿੱਚ ਕਿ ਮੇਰੇ ਪੁੱਤਰ ਤੇ ਮੇਰੀਆਂ ਧੀਆਂ ਵੀ ਕੀ ਕਰਨਗੀਆਂ? ਇਸੇ ਲਾਈਨ 'ਚ ਜਾਣਗੀਆਂ। ਅਗਰ ਮੈਂ ਨਸ਼ਿਆਂ 'ਚ ਆ, ਉਹ ਵੀ ਨਸ਼ਿਆਂ 'ਚ ਜਾਣਗੇ। ਅਗਰ ਮੈਂ ਬਹੁਤ ਅ, ਆਲਸੀਪਨ ਦੇ ਵਿੱਚ ਆ ਤਾਂ ਉਹ ਵੀ ਕੀ ਹੋਣਗੇ? ਆਲਸੀ ਨਿਕਲਣਗੇ। ਸਾਡੀ ਗਲਤੀ ਹੈ ਕਿ ਆਪਣੇ ਬੱਚਿਆਂ ਨੂੰ ਅਸੀਂ ਕਿਵੇਂ ਬਣਾਉਣਾ ਹੈ। ਹਾਲੇਲੂਇਆ।
ਹਾਲੇਲੂਇਆ।
ਇਹ ਮੈਨੂੰ ਜੋ ਦਿਖ ਰਿਹਾ ਹੈ, ਮੈਂ ਆਪਣੀ ਕਲੀਸਿਆ 'ਚ ਇਹ ਕਹਿੰਦਾ ਕਿ ਸਿੱਖੋ, ਜਿੰਨਾ ਹੋ ਸਕਦਾ ਹੈ ਸਿੱਖੋ, ਵਚਨ ਨੂੰ ਸਿੱਖੋ, ਭਜਨ ਬੋਲੋ, ਪ੍ਰਭੂ ਦੀ ਵਡਿਆਈ ਕਰੋ, ਗਵਾਹੀਆਂ ਦਿਓ। ਪਰਮੇਸ਼ਵਰ ਤੁਹਾਡੇ ਕੋਲੋਂ ਫਲ ਚਾਹੁੰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਬੱਚੇ ਸਿੱਖਣਗੇ, ਇਹ ਕਿਸੇ ਨੂੰ ਨਹੀਂ ਦੱਸਣਗੇ, ਬੱਚੇ ਆਪਣੇ ਆਪ ਹੀ ਦੂਸਰਿਆਂ ਨੂੰ ਦੱਸਣਗੇ ਗਵਾਹੀ, ਮੈਂ ਕੌਣ ਹਾਂ, ਮੈਂ ਪਰਮੇਸ਼ਵਰ ਦਾ ਬੇਟਾ ਹਾਂ, ਮੈਂ ਬਚ ਗਿਆ, ਤੂੰ ਵੀ ਬਚੇਗਾ, ਪਰ ਤੈਨੂੰ ਵਿਸ਼ਵਾਸ ਕਰਨਾ ਪਏਗਾ। ਅੱਗੇ ਕੀ ਲਿਖਿਆ ਪੜ੍ਹੀਏ।
ਤੁਸੀਂ ਪਰਮੇਸ਼ਰ ਦੀ ਖੇਤੀ ਅਤੇ ਪਰਮੇਸ਼ਰ ਦਾ ਭਵਨ ਹੋ।
ਤੁਸੀਂ ਖੁਦਾ ਦੀ ਖੇਤੀ ਤੇ ਪਰਮੇਸ਼ਰ ਦਾ ਕੀ ਹੋ?
ਭਵਨ।
ਭਵਨ ਹੋ। ਖੁਦਾ ਨੇ ਸਰੀਰ ਨੂੰ ਕੀ ਕਿਹਾ? ਮੰਦਰ। ਕਹਿੰਦਾ ਤੇਰਾ ਅੰਦਰ ਮੇਰਾ ਕੀ ਹੈ?
ਮੰਦਰ।
ਮੰਦਰ। ਤੂੰ ਇਹਨੂੰ ਵਿਗਾੜਨਾ ਨਹੀਂ ਹੈ। ਤੂੰ ਵਿਗਾੜੇਗਾ, ਪਾਪ ਕਰੇਗਾ ਤਾਂ ਤੂੰ ਸਭ ਤੋਂ ਜ਼ਿਆਦਾ ਪਾਪੀ ਹੋਵੇਗਾ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੀ ਗਵਾਹੀ ਦਿੰਦੇ ਕਦੇ ਨਹੀਂ ਸੰਗਣਾ ਚਾਹੀਦਾ। ਅੱਜ ਖੁਦਾ ਨੇ ਬਹੁਤ ਸਾਰੇ ਘਰਾਂ ਨੂੰ ਬਣਾਉਣ ਵਿੱਚ ਮਦਦ ਕੀਤੀ ਹੈ। ਛੇਤੀ ਹੀ ਮੈਨੂੰ ਖੁਦਾ ਦਾ ਆਤਮਾ ਅਗਵਾਈ ਕਰ ਰਿਹਾ ਸੀ, ਅਸੀਂ ਰਿਸ਼ਤੇਦਾਰੀ ਦੇ ਵਿੱਚ ਇਹਨਾਂ ਨੂੰ ਚਾਚਾ ਚਾਚੀ ਕਹਿੰਦੇ ਆ, ਪਰ ਪ੍ਰਭੂ ਦੇ ਵਿੱਚ ਇਹ ਸਾਡੇ ਕੀ ਹੈ? ਭੈਣ ਤੇ ਭਰਾ। ਹਾਲੇਲੂਇਆ।
ਹਾਲੇਲੂਇਆ।
ਮੈਂ ਇਹਨਾਂ ਨੂੰ ਕਹਿ ਰਿਹਾ ਸੀ ਕਿ ਜਲਦੀ ਖੁਦਾ ਤੁਹਾਨੂੰ ਨਵੇਂ ਘਰ ਦੇ ਵਿੱਚ ਲੈ ਕੇ ਜਾਏਗਾ।
ਹਾਲੇਲੂਇਆ।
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 ਮੈਂ ਸਾਰਿਆਂ ਦੇ ਸਾਹਮਣੇ ਡਟ ਕੇ ਗਵਾਹੀ ਦੇ ਰਿਹਾ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰੀ ਮਿਹਨਤ ਦੇ ਨਾਲ ਕਿੰਨੇ ਘਰ ਬਣੇ ਨੇ ਜਿਨ੍ਹਾਂ ਨੂੰ ਖੁਦਾ।